ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਯੂਰੀਆ ਨੂੰ ਆਪਾਂ ਕਿਵੇਂ ਵਿਗਿਆਨਕ ਤਰੀਕੇ ਨਾਲ ਵਰਤ ਕੇ ਆਪਣੀਆਂ ਫਸਲਾਂ ਫਸਲਾਂ ਨੂੰ ਕੀੜਿਆਂ ਅਤੇ ਰੋਗਾਂ ਤੋਂ ਬਚਾ ਸਕਦੇ ਹਾਂ। ਵੀਡੀਓ ਨੂੰ ਧਿਆਨ ਨਾਲ ਵੇਖਣਾ ਅਤੇ ਵੀਡੀਓ ਨੂੰ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਵੀ ਕਰਨਾ ਤਾਂ ਕਿ ਵੱਧ ਤੋਂ ਵੱਧ ਕਿਸਾਨ ਵੀਰ ਇਸ ਦਾ ਲਾਭ ਉਠਾ ਸਕਣ। ਚਲੋ ਵੀਡੀਓ ਸ਼ੁਰੂ ਕਰੀਏ। ਕੋਈ ਕਿਸਾਨ ਵੀਰ ਕੀ ਕਰਦੇ ਨੇ ਕਿ ਫਸਲ ਨੂੰ ਪੀਲਾ ਹੋਇਆ ਵੇਖ ਕੇ ਉਸ ਵਿੱਚ ਯੂਰੀਆ ਪਾ ਦਿੰਦੇ ਨੇ, ਪਰ ਯੂਰੀਆ ਪਾਉਣ ਦੇ ਬਾਵਜੂਦ ਵੀ ਫਸਲ ਨੂੰ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਨੁਕਸਾਨ ਹੀ ਹੋ ਜਾਂਦਾ ਹੈ। ਫਸਲ ਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ, ਕੀੜੇ ਜ਼ਿਆਦਾ ਲੱਗ ਜਾਂਦੇ ਨੇ, ਜ਼ਮੀਨ ਕਮਜ਼ੋਰ ਹੋ ਜਾਂਦੀ ਏ, ਹਵਾ ਦੂਸ਼ਿਤ ਹੋ ਜਾਂਦੀ ਏ, ਪਾਣੀ ਦੂਸ਼ਿਤ ਹੋ ਜਾਂਦਾ ਹੈ। ਯੂਰੀਆ ਦੂਜੀਆਂ ਖਾਦਾਂ ਨਾਲੋਂ ਸਸਤਾ ਹੋਣ ਕਾਰਨ ਕਿਸਾਨ ਵੀਰ ਇਸ ਦਾ ਜ਼ਿਆਦਾ ਉਪਯੋਗ ਕਰਦੇ ਨੇ। ਕਿਸਾਨ ਵੀਰੋ, ਸਸਤੀ ਹੋਣ ਦਾ ਮਤਲਬ ਇਹ ਨਹੀਂ ਕਿ ਇਸ ਦਾ ਬਿਨਾਂ ਲੋੜ ਤੋਂ ਹੀ ਉਪਯੋਗ ਕੀਤਾ ਜਾਵੇ। ਕਿਸਾਨ ਵੀਰੋ, ਫਸਲ ਵਿੱਚ ਪੀਲਾਪਣ ਹੋਣ ਦੇ ਕਈ ਕਾਰਨ ਹੋ ਸਕਦੇ ਨੇ। ਇਸ ਦਾ ਪਤਾ ਲਾਉਣਾ ਜ਼ਰੂਰੀ ਹੈ ਕਿ ਫਸਲ ਪੀਲੀ ਕਿਉਂ ਹੁੰਦੀ ਹੈ। ਯੂਰੀਆ ਦੀ ਘਾਟ ਕਾਰਨ ਪੌਦੇ ਦੇ ਪੁਰਾਣੇ ਪੱਤੇ ਪੀਲੇ ਹੁੰਦੇ ਹਨ। ਇਹ ਯੂਰੀਆ ਦੀ ਘਾਟ ਦੀਆਂ ਨਿਸ਼ਾਨੀਆਂ ਨੇ। ਪਰ ਪੁਰਾਣੇ ਪੱਤੇ ਵੀ ਦੋ ਤਰ੍ਹਾਂ ਨਾਲ ਪੀਲੇ ਹੁੰਦੇ ਨੇ, ਇੱਕ ਯੂਰੀਆ ਦੀ ਘਾਟ ਕਾਰਨ ਤੇ ਦੂਜਾ ਮੈਗਨੀਸ਼ੀਅਮ ਦੀ ਘਾਟ ਕਾਰਨ ਵੀ ਪੱਤੇ ਪੀਲੇ ਹੋ ਜਾਂਦੇ ਨੇ। ਦੋਹਾਂ ਤਰ੍ਹਾਂ ਦੇ ਪੀਲੇਪਣ ਵਿੱਚ ਫਰਕ ਹੁੰਦਾ ਹੈ। ਜਦ ਆਪਾਂ ਧਿਆਨ ਨਾਲ ਵੇਖਾਂਗੇ ਤਾਂ ਆਪਾਂ ਨੂੰ ਪਤਾ ਲੱਗੇਗਾ ਕਿ ਜਦ ਪੱਤੇ ਦੀਆਂ ਨਾੜਾਂ ਹਰੀਆਂ ਰਹਿੰਦੀਆਂ ਨੇ ਅਤੇ ਉਹਨਾਂ ਦੇ ਵਿਚਕਾਰਲਾ ਸਾਰਾ ਭਾਗ ਪੀਲਾ ਹੋ ਜਾਂਦਾ ਹੈ ਤਾਂ ਇਹ ਮੈਗਨੀਸ਼ੀਅਮ ਦੀ ਕਮੀ ਦਰਸਾਉਂਦਾ ਹੈ, ਜਿਵੇਂ ਕਿ ਫੋਟੋ ਵਿੱਚ ਦਿਖਾਇਆ ਗਿਆ ਹੈ। ਇਸ ਦੀ ਕਮੀ ਨੂੰ ਪੂਰਾ ਕਰਨ ਲਈ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕਰਨੀ ਚਾਹੀਦੀ ਹੈ। ਜਦ ਸਾਰਾ ਪੱਤਾ ਹੀ ਪੀਲਾ ਦਿਸੇ, ਪੱਤੇ ਦੀਆਂ ਨਾੜਾਂ ਵੀ ਅਤੇ ਵਿਚਲਾ ਹਿੱਸਾ, ਭਾਵ ਸਾਰਾ ਪੱਤਾ ਹੀ ਪੀਲਾ ਦਿਸੇ, ਤਾਂ ਇਹ ਨਾਈਟ੍ਰੋਜਨ ਦੀ ਕਮੀ ਨੂੰ ਦਰਸਾਉਂਦਾ ਹੈ। ਇਸ ਦੀ ਕਮੀ ਨੂੰ ਦੂਰ ਕਰਨ ਲਈ ਯੂਰੀਆ ਦਾ ਉਪਯੋਗ ਕਰਨਾ ਚਾਹੀਦਾ ਹੈ। ਜੇਕਰ ਨਵੇਂ ਪੱਤਿਆਂ ਪੱਤਿਆਂ 'ਤੇ ਪੀਲਾਪਣ ਦਿਸੇ ਤਾਂ ਯੂਰੀਆ ਦਾ ਉਪਯੋਗ ਨਾ ਕਰੋ। ਇਸ ਦੀ ਕਮੀ ਨੂੰ ਪੂਰਾ ਕਰਨ ਲਈ ਮਾਈਕਰੋ ਨਿਊਟ੍ਰੀਐਂਟ ਦੀ ਵਰਤੋਂ ਕਰੋ। ਕਿਸੇ ਮਾਈਕਰੋ ਨਿਊਟ੍ਰੀਐਂਟ ਦੀ ਸਪਰੇਅ ਕਰਕੇ ਵੀ ਨਵੇਂ ਪੱਤਿਆਂ ਦੀ ਪੀਲਾਪਣ ਦੂਰ ਕੀਤਾ ਜਾ ਸਕਦਾ ਹੈ। ਕਿਸਾਨ ਵੀ ਕੀ ਕਰਦੇ ਨੇ ਕਿ ਫਸਲ ਨੂੰ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਇੱਕ ਬੋਰੀ ਯੂਰੀਆ ਪਾ ਦਿੰਦੇ ਨੇ, ਇੱਕ ਬੋਰੀ ਪਾਣੀ ਲਾਉਣ ਤੋਂ ਬਾਅਦ ਪਾ ਦਿੰਦੇ ਨੇ। ਇਸ ਤਰ੍ਹਾਂ ਉਹ ਬਿਨਾਂ ਲੋੜ ਤੋਂ ਹੀ ਫਟਾਫਟ ਯੂਰੀਆ ਬੋਰੀ 'ਤੇ ਬੋਰੀ ਪਾਈ ਜਾਂਦੇ ਨੇ, ਜਿਸ ਨਾਲ ਉਹ ਪੈਸੇ ਦਾ ਵੀ ਨੁਕਸਾਨ ਕਰ ਰਹੇ ਨੇ ਅਤੇ ਵਾਤਾਵਰਨ ਵੀ ਦੂਸ਼ਿਤ ਕਰ ਰਹੇ ਨੇ। ਅਜਿਹਾ ਕਰਨਾ ਗਲਤ ਹੈ। ਯੂਰੀਆ ਦੀ ਵਰਤੋਂ ਫਸਲ 'ਤੇ ਉਸਦੀ ਘਾਟ ਦੀਆਂ ਨਿਸ਼ਾਨੀਆਂ ਆਉਣ 'ਤੇ ਹੀ ਵਰਤੋਂ ਕਰਨੀ ਚਾਹੀਦੀ ਹੈ। ਜ਼ਿਆਦਾ ਯੂਰੀਆ ਨਾਲ ਫਸਲ 'ਤੇ ਕੀੜਿਆਂ ਦਾ ਹਮਲਾ ਜ਼ਿਆਦਾ ਹੁੰਦਾ ਹੈ ਅਤੇ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਨੇ।
ਫਿਰ ਆਪਾਂ ਨੂੰ ਕੀਟਾਂ ਅਤੇ ਬਿਮਾਰੀਆਂ ਨੂੰ ਕੰਟਰੋਲ ਕਰਨ ਲਈ ਦਵਾਈਆਂ ਦਾ ਉਪਯੋਗ ਕਰਨਾ ਪੈਂਦਾ ਹੈ। ਜਦ ਉਹਨਾਂ ਦਾ ਰਿਜ਼ਲਟ ਆਪਾਂ ਨੂੰ ਪੂਰਾ ਨਹੀਂ ਮਿਲਦਾ, ਫਿਰ ਕਿਸਾਨ ਵੀਰ ਪਰੇਸ਼ਾਨ ਹੋ ਜਾਂਦੇ ਨੇ ਕਿ ਹੁਣ ਕੀ ਕੀਤਾ ਜਾਵੇ, ਉਹਨਾਂ ਨੂੰ ਫਿਰ ਕੋਈ ਹੱਲ ਨਹੀਂ ਮਿਲਦਾ। ਇਸ ਲਈ ਕਿਸਾਨ ਵੀਰੋ, ਯੂਰੀਆ ਦਾ ਉਪਯੋਗ ਲੋੜ ਅਨੁਸਾਰ ਹੀ ਕਰੋ। ਜਦ ਆਪਾਂ ਭਾਰੀਆਂ ਜ਼ਮੀਨਾਂ 'ਚ ਯੂਰੀਆ ਵਰਤਣੀ ਹੋਵੇ ਤਾਂ ਪਾਣੀ ਤੋਂ ਪਹਿਲਾਂ ਪਾਉਣੀ ਚਾਹੀਦੀ ਹੈ। ਇਸ ਦਾ ਅਸਰ ਫਸਲ ਨੂੰ ਜ਼ਿਆਦਾ ਹੁੰਦਾ ਹੈ। ਫਸਲ ਨੂੰ ਪਾਣੀ ਲਾਉਣ ਤੋਂ ਪਹਿਲਾਂ ਯੂਰੀਆ ਇੱਕ ਬੋਰੀ ਦੀ ਥਾਂ ਅੱਧੀ ਬੋਰੀ ਪਾਓ, ਭਾਵ ਇਕੱਠਾ ਇੱਕ ਗੱਟਾ ਨਾ ਪਾ ਕੇ ਉਸ ਦੀਆਂ ਦੋ ਕਿਸ਼ਤਾਂ ਕਰ ਲਓ ਅਤੇ ਦੋ ਵਾਰ ਕਰਕੇ ਥੋੜ੍ਹੇ ਥੋੜ੍ਹੇ ਦਿਨਾਂ ਦੀ ਵਿੱਥ 'ਤੇ ਪਾਓ। ਉਸ ਦਾ ਰਿਜ਼ਲਟ ਜ਼ਿਆਦਾ ਆਵੇਗਾ ਅਤੇ ਕੀੜੇ ਅਤੇ ਬਿਮਾਰੀਆਂ ਵੀ ਫਸਲ 'ਤੇ ਘੱਟ ਆਉਣਗੀਆਂ। ਇਸ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ, ਇੱਕ ਲਾਈਕ ਵੀ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ।